ਯਾਰ ਕੁਛ ਨਹੀਂ ਹਾਲ ਸਾਡਾ। ਕੋਈ ਪੈਸਾ ਅੱਗੇ ਵੇਖਣ ਨੂੰ ਨੀ ਲੱਭਣ ਡਿਆ ਕਰ। ਮੇਰੇ ਕੋਲ ਪਨੀਰੀ ਲਿਆਉਣ ਜੋਗੇ ਪੈਸੇ ਨਹੀਂ। ਆ ਟਰਾਂਸਫਾਰਮ ਲਾਤਾ ਆ, ਵੇਖ ਲੈ, ਰਾਤੀ ਖੋਲ ਕੇ ਲੈ ਗਏ, ਤਿੰਨ ਚਾਰ ਟਰਾਂਸਫਾਰਮ ਖੋਲ ਕੇ ਲੈ ਗਏ ਜਾਵੇ ਉਹ ਪੱਲੇ ਛੱਡਿਆ, ਤੇਲ ਸਾਰਾ ਡੋਲ ਕੇ ਲੈ ਗਏ, ਵਿੱਚੋਂ ਰਾਡ ਕੱਢ ਕੇ ਲੈ ਗਏ, ਕੁਛ ਵੀ ਨਹੀਂ ਪੱਲੇ ਛੱਡਿਆ। ਤੇ ਪੈਸਾ ਤਾਂ ਮੇਰੇ ਕੋਲ ਅੱਗੇ ਹੈ ਨਹੀਂ, ਮੈਂ ਪਨੀਰੀ ਬੀਜਣੀ ਸੀ ਪਨੀਰੀ। ਸੱਚੀ ਗੱਲ ਮੈਂ ਦੱਸਣ ਡਿਆ, ਪਨੀਰੀ ਬੀਜ- ਬੀਜਣ ਜੋਗੇ ਮੇਰੇ ਕੋਲ ਪੈਸੇ ਹੈ ਨਹੀਂ। ਆਹ ਅੱਗੋਂ ਆਹ ਲਾ ਕੇ ਲੈ ਗਏ ਪੈਪ ਇਹ। ਤੇ ਜਦੋਂ ਅਸੀਂ ਫੜਾਈਦਾ ਨਾ ਤੇ ਕੁਝ ਲੋਕ ਆ ਜਾਂਦੇ, ਉਹਨੂੰ ਛਡਾਉਣ ਆ ਜਾਂਦੇ ਆ, ਤੇ ਫਿਰ ਦੋ ਹੀ ਕੁ ਮਹੀਨੇ ਆ ਜਾਂਦੇ। ਕਾਨੂੰਨ ਹੀ ਖਰੇ ਕਿੱਦਾਂ ਦਾ ਵਾ, ਤੇ ਦੋ ਹੀ ਕੁ ਮਹੀਨੇ ਆ ਜਾਂਦੇ ਤੇ ਫੇਰ ਇਹੋ ਜਿਹਾ ਕੰਮ ਕਰਨ ਲੱਗ ਪੈਂਦੇ। ਰੁਪਈਆ ਮੈਨੂੰ ਕੋਈ ਇੱਕ ਹੈ ਨਹੀਂ ਕੋਈ ਵੀ। ਕਿਸੇ ਕੋ ਹੈਗਾ ਕਿਸੇ ਕੋ ਰੁਪਈਆ ਯਾਰ? ਆਹ ਸਾਰੀ ਡੰਡ ਲਾ ਕੇ ਰਹਿ ਗਈ ਉਹ। ਉਹ ਹੱਥ ਜੋੜ ਕੇ ਬੇਨਤੀ ਆ, ਕੋਈ ਬੈਂਕ ਬੁੰਕ ਲੜ ਦੋ, ਸਾਡੇ ਤੇ ਰਹਿਮ ਕਰੋ, ਹੈ ਨਹੀਂ ਪੈਸੇ ਸਾਡੇ ਕੋਲ। ਮੈਂ ਤਾਂ ਅੱਗੇ ਮੰਨਦਿਆਂ ਦਾ ਆ ਤੀਜੇ ਮਹੀਨੇ, ਤਿੰਨ ਮਹੀਨਿਆਂ ਬਾਅਦ ਹੋ ਗਿਆ ਤੇ ਕੀ ਕਰੂੰ ਮੈਂ? ਮਰੇ ਹੀ ਮਰੇ ਆ ਅਸੀਂ। ਕੋਈ ਬੈਂਕ ਬੁੰਕ ਲੁੱਟ ਦੋ, ਕੋਈ ਹੋਰ ਕੰਮ ਕਰ ਲਓ, ਕੋਈ ਦਿਹਾੜੀ ਡੱਪਾ ਕਰ ਲਓ। ਸਾਡੇ ਤੇ ਰੱਖਿਆ ਅਸੀਂ, ਸਾਨੂੰ ਮਾਰਨਾ ਯਾਰ। ਕੁਛ ਨਹੀਂ ਹੁਣ ਪੱਲੇ ਸਾਡੇ। ਰਹਿਮ ਕਰੋ ਸਾਡੇ ਤੇ ਭਰਾਵੋ, ਇਹ ਟਰਾਂਸਫਾਰਮ ਚੋਰੋ, ਤਾਰਾਂ ਚੋਰੋ, ਰਹਿਮ ਕਰੋ ਸਾਡੇ ਤੇ।